ਜੀ ਅੱਜ 5 ਤਰੀਕ ਦੂਜਾ ਮਹੀਨਾ 2 ਦਿੱਲੀ ਏਅਰਪੋਰਟ ਤੇ ਖੱਜਲ ਖਵਾਰੀ ਕਰ ਰਹੀ ਏਅਰ ਇੰਡੀਆ ਫਲਾਈਟ। 2:30 ਵਜੇ ਦਾ ਟਾਈਮ ਸੀ ਤੇ 8 ਵੱਜ ਗਏ ਨੇ, ਅਜੇ ਨਹੀਂ ਉਡਾਈ ਹੈਗੀ। ਆਖਿਰਕਾਰ ਰਾਹ ਬੰਦ ਕਰਨਾ ਪਿਆ ਮੇਰੇ। ਹਾਏ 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 ਹਾਏ।
ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਕੈਨੇਡਾ ਜਾਣ ਦੇ ਚਾਹਵਾਨ ਪੰਜਾਬੀ ਭਾਰਤੀ ਜੋ ਕਿ ਪੰਜਾਬ ਦੇ ਵਿੱਚ ਕੈਨੇਡਾ ਤੋਂ ਆਏ ਹੋਏ ਹਨ, ਸੋ ਉਹਨਾਂ ਨੇ ਜੇਕਰ ਹੁਣ ਕੈਨੇਡਾ ਦੇ ਵਿੱਚ ਵਾਪਸ ਜਾਣਾ ਹੈ ਤੇ ਦਿੱਲੀ ਏਅਰਪੋਰਟ ਤੋਂ ਹੀ ਉਹਨਾਂ ਨੂੰ ਵਾਪਸ ਫਿਰ ਤੋਂ ਪੰਜਾਬ ਨੂੰ ਮੁੜਨਾ ਪੈ ਰਿਹਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਏਅਰਲਾਈਨਾਂ ਦੇ ਵੱਲੋਂ ਲਗਾਤਾਰ ਪੰਜਾਬੀਆਂ ਨੂੰ ਹੁਣ ਖੱਜਲ ਖੁਆਰ ਕੀਤਾ ਜਾ ਰਿਹਾ ਹੈ। ਇਹ ਵੀਡੀਓ ਤਾਜ਼ਾ ਹੁਣ ਦਿੱਲੀ ਏਅਰਪੋਰਟ ਤੋਂ ਨਿਕਲ ਕੇ ਆ ਰਹੀ ਹੈ, ਜਿੱਥੇ ਕਿ ਏਅਰ ਇੰਡੀਆ ਦੇ ਵੱਲੋਂ ਪੰਜਾਬੀਆਂ ਨੂੰ ਖਰਾਬ ਕੀਤਾ ਜਾ ਰਿਹਾ ਹੈ।
ਜੀ ਅੱਜ 5 ਤਰੀਕ ਦੂਜਾ ਮਹੀਨਾ 2 ਦਿੱਲੀ ਏਅਰਪੋਰਟ ਤੇ ਖੱਜਲ ਖਵਾਰੀ ਕਰ ਰਹੀ ਏਅਰ ਇੰਡੀਆ ਫਲਾਈਟ। 2:30 ਵਜੇ ਦਾ ਟਾਈਮ ਸੀ ਤੇ 8 ਵੱਜ ਗਏ ਨੇ, ਅਜੇ ਨਹੀਂ ਉਡਾਈ ਹੈਗੀ। ਆਖਿਰਕਾਰ ਰਾਹ ਬੰਦ ਕਰਨਾ ਪਿਆ, ਮੇਰੇ ਸਾਰੇ ਨਾਲ ਦੇ ਨੇ, ਰਾਹ ਬੰਦ ਕਰਨਾ ਪਿਆ ਅੱਜ ਕੱਲ। ਹਾਂਜੀ, 2 ਵਜੇ ਦਾ ਟਾਈਮ ਸੀ, 8 ਵੱਜ ਗਏ ਨੇ ਤੇ ਅਜੇ ਕੋਈ ਨਹੀਂ। ਬੱਸ ਅੱਜ ਕਰਨੇ, ਕੱਲ, ਅੱਜ ਭੇਜਣੇ, ਹੁਣ ਭੇਜਣੇ, ਤੇ ਲਾਰਾ ਲਾਈ ਜਾਂਦੇ ਨੇ। ਆਹ ਦੇਖੋ ਜੀ ਜੀ, ਪਰ ਅਜੇ ਨਹੀਂ ਚੱਲੀ ਹੈਗੀ। ਆਖਿਰਕਾਰ ਸਾਨੂੰ ਰਾਹ ਬੰਦ ਕਰਨਾ ਪਿਆ। ਦੇਖੋ ਜੀ ਤੁਸੀਂ ਆ ਜੀ, ਇਹ ਦਿੱਲੀ ਏਅਰਪੋਰਟ ਦਾ ਹਾਲ। ਹਾਏ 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 ਹਾਏ। ਆ ਵੇਖੋ ਜੀ ਭਾਜੀ, ਏਅਰ ਇੰਡੀਆ ਤੇ ਨਾ ਆਇਓ, ਨਾ ਆਇਓ, ਸਾਡੇ ਯਾਰ ਪਛਤਾਵੋਗੇ। ਅਸੀਂ ਸਵੇਰ ਦੇ ਖੱਜਲ ਹੋਣੇ ਪਏ, ਨਾ ਰੋਟੀ ਤੇ ਨਾ ਪਾਣੀ। ਕੋਈ ਜਵਾਬ ਨਹੀਂ ਦੇ ਰਹੇ ਜੀ, ਲਾਰੇ ਲਾਈ ਜਾਂਦੇ ਨੇ, ਹੁਣ ਚਲਦੀ, ਹੁਣ ਚਲਦੀ, ਹੁਣ ਚਲਦੀ। ਆਖਿਰਕਾਰ ਸਾਨੂੰ ਰਾਹ ਬੰਦ ਕਰਨਾ ਪਿਆ। ਹਾਏ ਹਾਏ। ਆਹ ਵੇਖੋ ਜੀ ਇੱਧਰ ਬੜਾ ਖੱਜਲ ਕੀਤਾ ਇਹਨੇ। ਆ ਜਾਓ, ਆ ਜਾਓ ਮੇਰੇ ਵੀਰ ਭੈਣੋ, ਸਾਥ ਦਿਓ ਸਾਡਾ।
ਸਤਿ ਸ੍ਰੀ ਅਕਾਲ ਜੀ। ਅਸੀਂ ਏਅਰ ਇੰਡੀਆ ਤੇ ਜਾਣਾ ਸੀਗਾ। ਸਾਡਾ 1:05 ਤੇ ਫਲਾਈਟ ਸੀ। ਪਹਿਲਾਂ 1.5 ਘੰਟਾ ਲੇਟ ਕੀਤੀ, ਫਿਰ 2.5 ਘੰਟੇ ਲੇਟ ਕੀਤੀ। ਸਾਨੂੰ ਫਿਰ ਅੰਦਰ ਜਾ ਕੇ ਜਹਾਜ਼ ਦੇ ਵਿੱਚ ਬਿਠਾਤਾ। ਉਹ ਤੋਂ ਬਾਅਦ ਜਹਾਜ਼ ਨਾ ਤੋਰਿਆ, ਸਾਨੂੰ ਵਿੱਚ ਹੀ ਬਿਠਾ ਕੇ ਰੱਖਿਆ 7-8 ਘੰਟੇ। ਨਾ ਕਿਸੇ ਨੂੰ ਪਾਣੀ, ਨਾ ਕਿਸੇ ਨੂੰ ਚਾਹ, ਕਿਸੇ ਨੂੰ ਕਿਸੇ ਕੌਫੀ, ਕਿਸੇ ਨੂੰ ਵੀ ਕੁਝ ਨਹੀਂ ਦਿੱਤਾ। ਵਿੱਚ ਬੱਚਿਆਂ ਵਾਲੇ, ਵਿੱਚ ਬਜ਼ੁਰਗ, ਹੈਂਡੀਕੈਪਟ, ਸਾਰੇ ਬਹੁਤ ਬੰਦੇ ਬੈਠੇ ਸੀ ਜਿਹੜੇ ਦੁਖੀ ਹੋ ਕੇ ਸਾਨੂੰ ਜਹਾਜ਼ ਤੋਂ 10 ਘੰਟੇ ਬਾਅਦ ਬਾਹਰ ਕੱਢਤਾ। 10-12 ਘੰਟੇ ਬਾਅਦ ਬਾਹਰ ਕੱਢ ਕੇ ਸਾਨੂੰ ਕਹਿੰਦੇ ਪਰਸੋਂ ਨੂੰ ਫਲਾਈਟ ਹੈ ਤੁਹਾਡੀ। ਇੱਥੇ ਕੋਈ ਫੈਸਿਲਿਟੀ ਨਹੀਂ ਦੇ ਰਹੇ, ਧੱਕਿਆਂ ਨਾਲ ਬਾਹਰ ਕੱਢ ਰਹੇ ਨੇ, ਧੱਕੇ ਮਾਰ ਮਾਰ ਕੇ ਬਾਹਰ ਕੱਢ ਰਹੇ ਨੇ। ਕੋਈ ਵੀ ਸਾਡੀ ਸਿਰੇ ਵਾਲੀ ਗੱਲ ਨਹੀਂ ਕੀਤੀ ਕਿਸੇ ਨੂੰ ਵੀ। ਪੁਲਿਸ ਵਾਲੇ ਆ ਗਏ, ਉਹ ਵੀ ਨਾਲ ਲੱਗ ਰਹੇ ਨੇ ਕੈਨੇਡਾ ਵਾਲੇ। ਜਿਹੜੇ ਏਅਰਲਾਈਨਸ ਦੇ ਜਿੰਨੇ ਵੀ ਕਰਮਚਾਰੀ ਨੇ, ਸਾਨੂੰ ਸਾਰੇ ਲੇਡੀਜ਼, ਜੈਂਟਸ, ਹੈਂਡੀਕੈਪਡ, ਛੋਟੇ ਬੱਚੇ, 1.5-1.5 ਸਾਲ ਦੇ ਬੱਚੇ, ਸਾਰਿਆਂ ਨੂੰ ਧੱਕੇ ਮਾਰ ਮਾਰ ਕੇ ਜਹਾਜ਼ ਤੋਂ ਬਾਹਰ ਕੱਢਤਾ ਜੀ। ਇਹ ਬਹੁਤ ਗਲਤੀ ਹੈ ਇਹਨਾਂ ਦੀ ਏਅਰਲਾਈਨਸ। ਬਹੁਤ ਪਰੇਸ਼ਾਨ ਹੈ।